ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਗੁਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰੂ ਸਤਪੁਰਖਾ ਬਿਨਉ ਕਰੋ ਗੁਰ ਪਾਸ। ਹਮ ਕੀਰੈ ਕਿਰਮ ਸਤਿਗੁਰੂ ਸਰਨਾਈ, ਕਰ ਦਇਆ ਨਾਮ ਪਰਗਾਸ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤੀ ਹਮਰੀ ਰਹਿ ਰਾਸ। ਰਹਾਉ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਚੌਥੇ ਪਾਤਸ਼ਾਹ ਦਾ ਸ਼ਲੋਕ ਹੈ। ਗੁਰੂ ਸਾਹਿਬ ਸਾਨੂੰ ਇਹ ਉਪਦੇਸ਼ ਕਰ ਰਹੇ ਹਨ ਕਿ ਕਿਸ ਤਰ੍ਹਾਂ ਜਦੋਂ ਮਨ ਇਹ ਫਰਿਆਦ ਕਰਦਾ ਹੈ ਪਰਮੇਸ਼ਰ ਅੱਗੇ ਕਿ ਸਾਡੇ ਤੇ ਕਿਰਪਾ ਕਰੋ, ਹਰ ਦਾ ਜਨ ਅਸੀਂ ਵੀ ਬਣ ਜਾਈਏ, ਅਸੀਂ ਵੀ ਪਰਮੇਸ਼ਰ ਦੇ ਰਸਤੇ ਤੇ ਚੱਲੀਏ। ਕੋਈ ਵੀ ਵਿਅਕਤੀ ਜਦੋਂ ਬੇਨਤੀ ਫਰਿਆਦ ਕਰਦਾ ਹੈ, ਅਰਦਾਸ ਕਰਦਾ ਹੈ, ਭਾਵ ਮਾਇਆ ਨੂੰ ਛੱਡ ਕੇ, ਦੁਨਿਆਵੀ ਫੁਰਨਿਆਂ ਤੋਂ ਉੱਪਰ ਉੱਠ ਕੇ, ਦੁਨੀਆਂਦਾਰੀ ਦੀਆਂ ਲੋੜਾਂ ਤਾਂ ਚੱਲਦੀਆਂ ਰਹਿੰਦੀਆਂ ਇਸ ਤਰ੍ਹਾਂ ਹੀ, ਜਦੋਂ ਇਹਨਾਂ ਤੋਂ ਉੱਪਰ ਉੱਠ ਕੇ ਪਰਮੇਸ਼ਰ ਅੱਗੇ ਅਰਦਾਸ ਬੇਨਤੀ ਕਰਦਾ ਹੈ ਤਾਂ ਫਿਰ ਉਹ ਕਿਸ ਤਰ੍ਹਾਂ ਕਹਿੰਦਾ ਹੈ, ਹਰ ਕੇ ਜਨ ਸਤਿਗੁਰੂ ਸਤਪੁਰਖਾ। ਫਿਰ ਕਹਿੰਦਾ, ਹੇ ਪਰਮੇਸ਼ਰ, ਹਰ ਦੇ ਜਿਹੜੇ ਜਨ ਨੇ, ਸਤਿਗੁਰ ਨੇ, ਸਤਪੁਰਖ ਨੇ, ਜਿਨ੍ਹਾਂ ਤੇ ਤੇਰੀ ਬਖਸ਼ਿਸ਼ ਹੈ, ਜਿਨ੍ਹਾਂ ਦੇ ਕੋਲੋਂ ਨਾਮ ਹੈ, ਨਾਮ ਦੱਸ ਸਕਦੇ ਨੇ, ਸਮਝਾ ਸਕਦੇ ਨੇ, ਪ੍ਰਕਾਸ਼ ਪ੍ਰਗਾਸ਼ ਰੂਪ 'ਚ ਦਿਖਾ ਸਕਦੇ ਨੇ, ਜਾਂ ਤਾਂ ਉਹਨਾਂ ਦੀ ਹਰ ਕੇ ਜਨ ਸਤਿਗੁਰੂ ਸਤਪੁਰਖਾ ਬਿਨਉ ਕਰੋ ਗੁਰ ਪਾਸ। ਗੁਰੂ ਪਾਸ ਬੇਨਤੀ ਕਰਦੇ ਨੇ ਵੀ ਸਾਨੂੰ ਸਤਪੁਰਖ ਨੇ ਜਿਹੜੇ ਜਿਹੜੇ ਸਤਿਗੁਰੂ ਸਤਪੁਰਖ ਨੇ, ਉਹਨਾਂ ਦੀ ਸੰਗਤ ਬਖਸ਼ਿਸ਼ ਕਰੋ। ਚਾਹੇ ਤਾਂ ਕੋਈ ਬਾਹਰੋਂ ਮਿਲ ਜੇ ਗੁਰਮੁਖ ਪਿਆਰਾ, ਜਿਹਦੇ ਤੇ ਮਹਾਰਾਜ ਦੀ ਕਿਰਪਾ ਹੈ, ਉਹ ਦੱਸ ਸਕਦਾ, ਸਮਝਾ ਸਕਦਾ ਗੁਰਬਾਣੀ ਦੇ ਵਿੱਚੋਂ, ਜਾਂ ਫਿਰ ਦਿਖਾ ਸਕਦਾ, ਸਮਝਾ ਸਕਦਾ, ਜਾਂ ਫਿਰ ਆਪਣੇ ਹਿਰਦੇ ਦੇ ਵਿੱਚ ਧਿਆਨ ਰੂਪ 'ਚ ਜਦੋਂ ਇਕਾਗਰ ਹੋ ਕੇ ਬੈਠਦੇ ਆ, ਮਨ ਔਰ ਹਿਰਦਾ ਇੱਕ ਹੁੰਦਾ ਹੈ, ਤਾਂ ਉੱਥੋਂ ਵੀ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੁੰਦੀ ਹੈ, ਤਾਂ ਇਹ ਸੋਝੀ ਮਿਲਦੀ ਹੈ। ਸੋ ਕਹਿੰਦੇ ਨੇ ਹਰ ਦੇ ਜਿਹੜੇ ਜਨ ਨੇ ਉਹ ਸਤਿਗੁਰੂ ਸਤਪੁਰਖ ਅੱਗੇ ਬੇਨਤੀ ਕਰਦੇ ਨੇ, ਬਿਨਉ ਕਰੋ ਗੁਰੂ ਪਾਸ, ਵੀ ਸਾਨੂੰ ਉਹਨਾਂ ਦੀ ਸੰਗਤ ਬਖਸ਼ਿਸ਼ ਕਰ ਤਾਂ ਕਿ ਅਸੀਂ ਵੀ ਇਹ ਭੌਜਲ ਚੋਂ, ਇਹ ਸੰਸਾਰ ਚੋਂ, ਇਹ ਜੰਮਣ ਮਰਨ ਚੋਂ, ਇਹ ਦੁੱਖ ਸਾਗਰ ਚੋਂ ਨਿਕਲ ਕੇ ਸੁਖ ਸਾਗਰ ਭਾਵ ਸੱਚਖੰਡ ਦਰਗਾਹ ਦੇ ਵਿੱਚ ਉਹਦਾ ਸੁੱਖ ਮਾਣੀਏ। ਹਮ ਕੀਰੇ ਕਿਰਮ ਸਤਿਗੁਰੂ ਸਰਨਾਈ। ਕਹਿੰਦੇ ਦੇਖੋ ਆਪਾਂ ਸਾਰੇ ਜਿਹੜੇ ਮਨੁੱਖ ਆ ਕੀੜੇ ਕਿਰਮਾਂ ਦੀ ਤਰ੍ਹਾਂ ਵਾਂ, ਸਾਰਾ ਦਿਨ ਚਿੰਤਾ ਫਿਕਰਾਂ 'ਚ ਭੱਜੇ ਫਿਰਦੇ ਆ। ਉਹ ਕਹਿੰਦੇ ਸਾਡੇ ਤੇ ਕਿਰਪਾ ਕਰੋ, ਸਤਿਗੁਰੂ ਸਰਨਾਈ, ਸਤਿਗੁਰੂ ਬਖਸ਼ਿਸ਼ ਕਰਦਾ ਹੈ, ਜਿਹਦੇ ਤੇ ਮਹਾਰਾਜ ਦੀ ਕਿਰਪਾ ਹੈ, ਜਾਂ ਇਹ ਗੁਰਬਾਣੀ ਗੁਰੂ ਹੈ, ਇਹਦੇ ਤੋਂ ਵੀ ਸਿੱਖਿਆ ਆਪਾਂ ਲੈ ਕੇ ਹਿਰਦੇ ਦੇ ਵਿੱਚ ਆਪਣੀ ਖੋਜ ਕਰ ਸਕਦੇ ਹਾਂ। ਹਮ ਕੀਰੇ ਕਿਰਮ ਸਤਿਗੁਰੂ ਸਰਨਾਈ, ਕਰ ਦਇਆ ਨਾਮ ਪਰਗਾਸ। ਕਹਿੰਦੇ ਸਾਡੇ ਤੇ ਦਇਆ ਕਰੋ, ਸਾਨੂੰ ਨਾਮ ਵਿਵੇਕ ਬੁੱਧ ਦਾ ਗਿਆਨ ਪ੍ਰਗਾਸ ਰੂਪ ਚ ਬਖਸ਼ਿਸ਼ ਕਰੋ, ਭਾਵ ਉਹ ਅਕਲ ਵਿਵੇਕ ਬੁੱਧ ਬਖਸ਼ਿਸ਼ ਕਰੋ। ਦੇਖੋ, ਇੱਥੇ ਦਇਆ ਦੇ ਰੂਪ ਚ ਨਾਮ ਮੰਗਿਆ। ਆਪਾਂ ਆਮ ਕਰਕੇ ਦੇਖਦੇ ਹਾਂ, ਬਹੁਤ ਸਾਰੇ ਲੋਕ ਕਹਿ ਦਿੰਦੇ ਜੀ ਉਹ ਬੰਦੇ ਨੇ ਵੱਡੀ ਗੱਡੀ ਲੈ ਲਈ, ਬੜੀ ਦਇਆ ਹੋ ਗਈ, ਬੜੀ ਕਿਰਪਾ ਹੋ ਗਈ ਜੀ, ਕੰਮ ਸੂਤ ਆ ਗਿਆ। ਜਾਂ ਕੋਈ ਪੈਸਾ ਧਨ ਜ਼ਿਆਦਾ ਮਿਲ ਗਿਆ, ਆਪਾਂ ਕਹਿੰਦੇ ਹਾਂ ਮਹਾਰਾਜ ਨੇ ਬੜੀ ਦਇਆ ਕੀਤੀ। ਇਹ ਤੇ ਮਾਇਆ ਦੀਆਂ ਗੱਲਾਂ ਨੇ ਤੇ ਉਹਦੀਆਂ ਹੀ ਦਿੱਤੀਆਂ ਨੇ ਆਪਣੇ ਕੋਲ। ਸਾਰਾ ਕੁਝ ਉਹ ਪਰਮੇਸ਼ਰ ਹੀ ਸਾਨੂੰ ਬਖਸ਼ ਰਿਹਾ ਹੈ, ਪਰ ਨਾਮ ਦੇ ਤੁੱਲ ਕੁਝ ਵੀ ਨਹੀਂ ਹੈ। ਨਾਮ ਸਭ ਤੋਂ ਵੱਡਾ ਪਦਾਰਥ ਹੈ। ਜਿਹੜਾ ਨਾਮ ਹੈ, ਇਹਦੇ ਅੱਗੇ ਹੀ ਸਾਰਾ ਕੁਝ ਇਹਦੀ ਕਿਰਪਾ ਦੇ ਨਾਲ ਹੀ ਚੱਲ ਰਿਹਾ ਹੈ। ਸੋ ਨਾਮ ਦੀ ਦਾਤ ਮੰਗਣੀ ਹੈ ਪਰਮੇਸ਼ਰ ਦੇ ਕੋਲੋਂ। ਕਰ ਦਇਆ ਨਾਮ ਪ੍ਰਗਾਸ, ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਕਹਿੰਦੇ ਹੇ ਮੇਰੇ ਮਿੱਤਰ, ਹੇ ਗੁਰਦੇਵ, ਮੇਰੇ ਤੇ ਕਿਰਪਾ ਬਖਸ਼ਿਸ਼ ਕਰੋ, ਮੈਨੂੰ ਰਾਮ ਨਾਮ। ਰਾਮ ਕੀ ਹੈ? ਰਾਮ ਆ ਜਿਹੜੀ ਆਤਮਾ ਸਭ ਦੇ ਅੰਦਰ ਰਮੀ ਹੋਈ ਹੈ, ਉਹ ਕਿਸ ਤਰ੍ਹਾਂ ਸਾਰੇ ਦੇ ਅੰਦਰ ਸ਼ਕਤੀ ਕੰਮ ਕਰਦੀ ਹੈ, ਕਿਵੇਂ ਸਰੀਰ ਸਾਰੇ ਚੱਲੇ ਫਿਰਦੇ ਨੇ, ਕਿਵੇਂ ਬਨਸਪਤੀ ਹੈ ਜਿਹੜੀ ਇਹ ਇਹ ਵੀ ਜਿੰਦੀ ਜਿੰਦੀ ਹੈ, ਇਹ ਕਿਵੇਂ ਆਪਾਂ ਸਬਜ਼ੀਆਂ ਜਿਹੜੀਆਂ ਖਾ ਰਹੇ ਹਾਂ ਇਹਨਾਂ ਦੇ ਵਿੱਚ ਵੀ ਤੱਤ ਨੇ, ਕਿਵੇਂ ਜਾਨਵਰ ਨੇ, ਕਿਵੇਂ ਪੰਛੀ ਨੇ, ਸਾਰੇ ਜਿਹੜੇ ਨੇ ਇਹਨਾਂ ਦੇ ਵਿੱਚ ਜਿਹੜੀ ਜੋਤ ਕੰਮ ਕਰਦੀ ਹੈ ਉਹਨੂੰ ਰਾਮ ਕਹਿ ਦਿੰਦੇ ਆ। ਨਾਮ ਹੁੰਦਾ ਹੈ ਹਰ ਘਟ ਮੇ ਹਰ ਜੂ ਵਸੈ ਸੰਤਨ ਕਿਹੋ ਪੁਕਾਰ, ਜਿਹੜੀ ਜੋਤ ਸਾਰਿਆਂ ਘਟਾਂ 'ਚ ਵਸਦੀ ਹੈ। ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੇ ਰਹਤਾ। ਜਿਹੜਾ ਸਾਰਿਆਂ ਦੇ ਘਟਾਂ ਦੇ ਵਿੱਚ ਰਾਮ ਦੀ ਜੋਤ ਪਰਮੇਸ਼ਰ ਦੀ ਕੰਮ ਕਰਦੀ ਹੈ, ਉਸ ਦੀ ਸੋਝੀ ਬਖਸ਼ਿਸ਼ ਕਰੋ, ਉਸ ਦਾ ਪ੍ਰਗਾਸ ਰੂਪ 'ਚ ਗਿਆਨ ਬਖਸ਼ਿਸ਼ ਕਰੋ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤੀ ਹਮਰੀ ਰਹਿ ਰਾਸ। ਕਹਿੰਦੇ ਜਿਹੜੀ ਗੁਰਬਾਣੀ ਹੈ, ਜਿਹੜਾ ਗੁਰਮਤਿ ਦਾ ਗਿਆਨ ਹੈ, ਜਿਹੜਾ ਸਾਰੇ ਪੰਥਾਂ ਤੋਂ ਨਿਵੇਕਲਾ ਗਿਆਨ ਹੈ, ਵਿਵੇਕ ਬੁੱਧ ਦੀ ਆਤਮਾ ਦੀ ਗੱਲ ਸਮਝਾਉਂਦਾ ਹੈ, ਕਹਿੰਦੇ ਉਹਦਾ ਨਾਮ ਉਹ ਪ੍ਰਾਣ ਸਖਾਈ ਹੈ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ। ਪ੍ਰਾਣ ਕੀ ਨੇ? ਜਿਹੜੇ ਸਵਾਸ ਸਾਨੂੰ ਮਿਲੇ ਨੇ, ਇਹ ਸਾਡੀ ਆਤਮਾ ਨੂੰ ਮਿਲੇ ਨੇ। ਜਦੋਂ ਸਵਾਸ ਪੂਰੇ ਹੋ ਜਾਣੇ, ਹੁਕਮ ਹੋ ਜਾਣਾ, ਉਹਨੇ ਅੰਦਰੋਂ ਹੀ ਬਟਨ ਬੰਦ ਕਰ ਦੇਣਾ ਹੈ, ਇਹ ਸਰੀਰ ਤੋਂ ਅਲੱਗ ਕਰ ਲਿਆ ਜਾਣਾ ਸਾਨੂੰ। ਸੋ ਪ੍ਰਾਣ ਨੇ ਜਿਹੜੇ ਉਹਨੂੰ ਮਿਲੇ ਹੋਏ ਨੇ, ਸਵਾਸ ਜਿਹੜੇ ਆਪਣੇ ਚੱਲਦੇ ਨੇ, ਇਹੀ ਸਾਡਾ ਸਖਾਈ ਹੈ, ਇਹੀ ਮਿੱਤਰ ਹੈ। ਹਰ ਕੀਰਤੀ ਹਮਰੀ ਰਹਿ ਰਾਸ, ਹਰ ਦੀ ਕੀਰਤੀ ਕਰੋ, ਹਰ ਕੀ ਇਹ ਸੱਚ ਦੀ ਕੀਰਤੀ ਕਰੋ। ਕਹਿੰਦੇ ਹਮਰੀ ਰਹਿ ਰਾਸ, ਸਾਡੀ ਇਹੀ ਰਹਿ ਰਾਸ ਹੈ। ਰਹਿ ਰਾਸ ਹੁੰਦੀ ਹੈ ਜਿੱਥੇ ਮਨ ਜਾ ਕੇ ਠਹਿਰ ਜਾਂਦਾ, ਰੁਕ ਜਾਂਦਾ, ਪੂਰਨ ਸੋਝੀ ਪ੍ਰਾਪਤ ਕਰ ਲੈਂਦਾ ਹੈ, ਭਾਵ ਉੱਥੇ ਰਹਿ ਜਾਂਦਾ ਹੈ। ਰਾਸ ਹੁੰਦਾ ਕੰਮ ਸੂਤ ਆ ਜਾਣਾ, ਰਹਿ ਹੁੰਦਾ ਰੁਕ ਜਾਣਾ, ਰੁਕਿਆ ਹੋਇਆ ਮਨ ਜਿਹੜਾ ਨਾ ਪਾਸਟ 'ਚ ਚੱਲਦਾ, ਨਾ ਫਿਊਚਰ 'ਚ, ਨਾ ਕੋਈ ਚਿੰਤਾ ਹੁੰਦੀ ਹੈ, ਉਹਨੂੰ ਫਿਰ ਰਹਿ ਰਾਸ ਕਹਿ ਦਿੰਦੇ ਨੇ। ਜਿਹਦੇ ਕੋਲ ਸੋਝੀ ਹੁੰਦੀ ਹੈ ਵਰਤਮਾਨ ਦੇ ਵਿੱਚ, ਕਿਸ ਤਰ੍ਹਾਂ ਉਹ ਸੱਚ ਦੇ ਨਾਲ ਜੁੜਿਆ ਰਹਿੰਦਾ ਹੈ। ਉਹ ਕਹਿੰਦੇ ਹਰ ਦੀ ਕੀਰਤੀ ਸਾਨੂੰ ਬਖਸ਼ਿਸ਼ ਕਰੋ ਤਾਂ ਕਿ ਸਾਡਾ ਮਨ ਰਾਹ ਰਾਸ ਦੇ ਵਿੱਚ ਰੰਗਿਆ ਰਹੇ। ਰਹਾਉ।
ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਕਹਿੰਦੇ ਹਰ ਜਨ, ਉਹ ਹਰੀ ਦੇ ਜਨ ਜਿਹੜੇ ਪਰਮੇਸ਼ਰ ਨੂੰ ਦੀ ਸੋਝੀ ਲੈਣ ਲਈ ਚੱਲੇ ਤਤਪਰ ਨੇ, ਖੋਜ ਰਹੇ ਨੇ, ਕਹਿੰਦੇ ਉਹ ਜਨ ਨੇ ਜਿਹੜੇ ਹਰੀ ਦੇ ਵੱਡੇ ਭਾਗਾਂ ਵਾਲੇ ਨੇ, ਵਡੇਰੇ ਭਾਗ ਨੇ ਉਹਨਾਂ ਦੇ, ਜਿਹੜੇ ਨਾਮ ਦੀ ਪ੍ਰਾਪਤੀ ਲਈ ਕੋਸ਼ਿਸ਼ ਕਰ ਰਹੇ ਨੇ। ਜਿਨ ਹਰ ਹਰ ਸਰਧਾ ਹਰ ਪਿਆਸ, ਜਿਨ੍ਹਾਂ ਦੇ ਹਰ ਹਿਰਦੇ ਦੇ ਵਿੱਚ ਸਦਾ ਸ਼ਰਧਾ ਇਹੀ ਬਣੀ ਰਹਿੰਦੀ ਹੈ ਵੀ ਮਹਾਰਾਜ ਸਾਨੂੰ ਹਰ ਦੀ ਸੋਝੀ ਬਖਸ਼। ਪਿਆਸ ਲੱਗੀ ਰਹਿੰਦੀ ਹੈ ਹੋਰ ਨਾਮ ਦੀ। ਜਿੰਨਾ ਉਹ ਨਾਮ ਸਮਝਦੇ ਨੇ, ਓਨਾ ਹੋਰ ਉਹਨਾਂ ਨੂੰ ਪਿਆਸ ਵੱਧਦੀ ਰਹਿੰਦੀ ਹੈ। ਜਦ ਤੱਕ ਉਹ ਭਰ ਕੇ ਪੂਰੇ ਨਹੀਂ ਹੋ ਜਾਂਦੇ, ਭਰਪੂਰ ਨਹੀਂ ਹੋ ਜਾਂਦੇ, ਉਹਨਾਂ ਦੇ ਅੰਦਰ ਪਿਆਸ ਬਣੀ ਰਹਿੰਦੀ ਹੈ। ਹਰ ਹਰ ਨਾਮ ਮਿਲੈ ਤ੍ਰਿਪਤਾਸੇ, ਕਹਿੰਦੇ ਉਹਨਾਂ ਦੇ ਅੰਦਰ ਇਹ ਸਦਾ ਤ੍ਰਿਪਤ ਰਹਿੰਦੀ ਹੈ ਕਿ ਸਾਨੂੰ ਹਰ ਦਾ ਨਾਮ ਜਿਹੜਾ ਉਹ ਮਿਲੇ, ਤਾਂ ਕਿ ਉਹਨਾਂ ਦੀ ਭੁੱਖ ਬੁੱਝੇ, ਉਹਨਾਂ ਨੂੰ ਸੰਤੁਸ਼ਟੀ ਮਿਲੇ, ਉਹਨਾਂ ਤੇ ਸਬਰ, ਸੰਤੋਖ, ਧੀਰਜ, ਦਇਆ ਆ ਜਾਵੇ। ਮਿਲ ਸੰਗਤ ਗੁਣ ਪ੍ਰਗਾਸ, ਕਹਿੰਦੇ ਐਸੀ ਸੰਗਤ ਬਖਸ਼ਿਸ਼ ਕਰੋ ਜਿੱਥੇ ਇਹ ਗੁਣਾਂ ਦਾ ਪ੍ਰਕਾਸ਼, ਸੋਝੀ ਬਖਸ਼ਿਸ਼ ਹੋਵੇ, ਅਜਿਹੀ ਕਿਰਪਾ ਕਰੋ ਮਹਾਰਾਜ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਨ ਜਮ ਪਾਸ। ਇਹ ਜਿਨ੍ਹਾਂ ਨੇ ਕਹਿੰਦੇ ਹਰ ਦਾ ਨਾਮ ਤਿੰਨ ਵਾਰੀ ਆ ਗਿਆ ਹੈ ਤੇਰੇ ਤੇ, ਤਿੰਨੇ ਜਿਹੜੀ ਤਿੰਨ ਗੁਣ ਨੇ ਜਿਹੜੇ ਮਾਇਆ ਦੇ, ਇਹਨਾਂ ਦੇ ਵਿੱਚ ਹਰ ਦਾ ਨਾਮ ਜਿਨ੍ਹਾਂ ਨੇ ਨਹੀਂ ਪ੍ਰਾਪਤ ਕੀਤਾ, ਜਿਨ੍ਹਾਂ ਨੇ ਸੋਝੀ ਨਹੀਂ ਪ੍ਰਾਪਤ ਕੀਤੀ, ਕਹਿੰਦੇ ਉਹ ਭਾਗਹੀਨ ਨੇ। ਭਾਵੇਂ ਉਹਨਾਂ ਦਾ ਕਿੱਡਾ ਜਸ ਮਾਨ ਹੁੰਦਾ ਸੰਸਾਰ ਦੇ ਵਿੱਚ, ਭਾਵੇਂ ਕਿੰਨੀ ਮਾਇਆ ਹੈ, ਭਾਵੇਂ ਲੋਕ ਉਹਨਾਂ ਦੀ ਬੜੀ ਵਡਿਆਈ ਕਰਦੇ ਆ, ਪਰ ਗੁਰਮਤਿ ਦੀ ਬੋਲੀ ਦੇ ਵਿੱਚ ਉਹ ਭਾਗਹੀਨ ਨੇ। ਉਹ ਜਮ ਦੇ ਪਾਸ ਰਹਿਣਗੇ ਤੇ ਭਾਗਹੀਨ ਜਮ ਪਾਸ, ਜਾਨੀ ਜਮ ਦੇ ਮਾਰਗ ਤੇ ਜਾਣਗੇ, ਜਮ ਦੇ ਮਾਰਗ ਜੰਮਦੇ ਤੇ ਮਰਦੇ ਰਹਿਣਗੇ। ਦੁੱਖ ਉਹਨਾਂ ਨੂੰ ਸਦਾ ਵਿਆਪਦਾ ਰਹੇਗਾ, ਘਾਟਾ ਵਾਧੇ ਦਾ ਡਰ ਸਦਾ ਸਤਾਉਂਦਾ ਰਹੇਗਾ। ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਜਿਨ੍ਹਾਂ ਨੇ ਸੱਚੇ ਸਤਿਗੁਰੂ ਦੀ ਸ਼ਰਨ ਪ੍ਰਾਪਤ ਨਹੀਂ ਕੀਤੀ, ਨਹੀਂ ਆਏ। ਸਤਿਗੁਰੂ ਜਿਹਦੇ ਕੋਲ ਵਿਵੇਕ ਗਿਆਨ ਹੈ, ਵਿਵੇਕ ਬੁੱਧ ਹੈ, ਭਾਵ ਸਾਡੇ ਆਤਮ ਰਾਮ ਸਾਡੇ ਹਿਰਦੇ ਦੇ ਵਿੱਚ ਜਦੋਂ ਵਿਵੇਕ ਜਾਗਦਾ ਤਾਂ ਅੰਦਰ ਵੀ ਸਤਿਗੁਰੂ ਮਹਾਰਾਜ ਕਿਰਪਾ ਕਰ ਦਿੰਦੇ ਆ। ਕਹਿੰਦੇ ਜਿਹੜੇ ਉਹਦੇ ਸ਼ਰਨ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ, ਜਿੰਨਾ ਜੀਵਨ ਉਹਨਾਂ ਨੇ ਜੀਵਿਆ ਉਹ ਧ੍ਰਿਗ ਹੈ, ਬੇਕਾਰ ਗਿਆ ਉਹਨਾਂ ਦਾ ਸਮਾਂ। ਕਿੰਨੀ ਵੀ ਉਮਰ ਹੈ, ਭਾਵੇਂ ਵੀਹ ਸਾਲ ਦੇ ਨੇ, ਭਾਵੇਂ ਪੰਜਾਹ ਸਾਲ ਦੇ ਨੇ, ਭਾਵੇਂ ਸੱਤਰ ਸਾਲ ਦੇ ਨੇ, ਜਿੰਨਾ ਵੀ ਸਮਾਂ ਉਹਨਾਂ ਨੇ ਗਵਾ ਲਿਆ ਉਹ ਸਾਰਾ ਬੇਕਾਰ ਚਲਿਆ ਗਿਆ। ਧਨ ਪਦਾਰਥਾਂ ਪਿੱਛੇ ਹੀ ਭੱਜਦੇ ਨੱਸਦੇ ਰਹੇ, ਜਿਹੜਾ ਨਾਲ ਨਹੀਂ ਜਾਣਾ, ਇੱਥੇ ਵਾਸਤੇ ਹੈ, ਸਰੀਰ ਵਾਸਤੇ, ਨਾਲ ਇਕੱਲਾ ਨਾਮ ਜਾਣਾ। ਧ੍ਰਿਗ ਨੇ ਉਹ ਧ੍ਰਿਗ ਜੀਵਾਸ, ਬਾਕੀ ਵੀ ਜਿੰਨਾ ਉਹਨਾਂ ਦਾ ਜੀਵਨ ਬਚਿਆ ਉਹ ਵੀ ਉਹਨਾਂ ਦਾ ਧ੍ਰਿਗ ਹੀ ਬੇਕਾਰ ਹੀ ਚਲਿਆ ਜਾਣਾ ਹੈ। ਧ੍ਰਿਗ ਹੀ ਉਹਨਾਂ ਦਾ ਜੀਵਨ ਹੈ, ਜਿਨ੍ਹਾਂ ਨੇ ਨਾਮ ਦੀ ਹਰ ਦੀ ਸੋਝੀ ਨਹੀਂ ਪ੍ਰਾਪਤ ਕੀਤੀ ਹੈ।
ਜਿਨ ਹਰ ਜਨ ਸਤਿਗੁਰੂ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲੇਖਾਸ। ਅਗਲੀ ਪੰਕਤੀ 'ਚ ਮਹਾਰਾਜ ਸਮਝਾ ਰਹੇ ਨੇ, ਉਹਨਾਂ ਨੇ ਹੀ ਹਰ ਦੀ ਸੰਗਤ ਸਤਿਗੁਰੂ ਪਾਸੋਂ ਪ੍ਰਾਪਤ ਕੀਤੀ ਹੈ। ਜਿਨ ਹਰ ਜਨ, ਹਰ ਦੇ ਜਨਾਂ ਨੇ ਉਹੀ ਨੇ, ਹਰ ਦੇ ਜਨਾਂ ਦੀ ਸੋਝੀ ਵੀ ਉਹਨਾਂ ਨੂੰ ਪ੍ਰਾਪਤ ਹੋਈ ਹੈ ਸਤਿਗੁਰੂ ਦੇ ਕੋਲੋਂ, ਜਿਨ੍ਹਾਂ ਨੇ ਸੰਗਤ ਉਹਨਾਂ ਨੂੰ ਮਿਲੀ ਹੈ। ਜਿਨ ਧੁਰ ਮਸਤਕ ਲਿਖਿਆ ਲੇਖਾਸ, ਜਿਨ੍ਹਾਂ ਨੂੰ ਧੁਰ ਸੱਚਖੰਡ ਤੋਂ ਦਰਗਾਹ ਤੋਂ ਇਹ ਲਿਖਿਆ ਹੋਇਆ ਕਿ ਇਸ ਵਾਰੀ ਇਹਨਾਂ ਨੂੰ ਨਾਮ ਦੀ ਬਖਸ਼ਿਸ਼ ਆਪਾਂ ਦੇਣੀ ਹੈ। ਜਿਨ੍ਹਾਂ ਦਾ ਪਹਿਲਾਂ ਹੀ ਫੈਸਲਾ ਸੱਚਖੰਡ ਦੇ ਵਿੱਚੋਂ ਕਿ ਇਹ ਬਹੁਤ ਜਨਮ ਭਰਮਾ ਚੁੱਕਿਆ, ਹੁਣ ਇਹਦੇ ਤੇ ਕਿਰਪਾ ਕਰੋ, ਇਹਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ। ਉਹਦਾ ਮਨ ਵੀ ਜਿਹੜਾ ਦੀਵੇ ਦੀ ਤਰ੍ਹਾਂ ਤਿਆਰ ਹੈ ਵੀ ਮਹਾਰਾਜ ਕਿਰਪਾ ਕਰੋ, ਔਰ ਹੁਣ ਇਸ ਵਾਰੀ ਉਹਨੂੰ ਜੋਤ ਜਗਣੀ ਹੈ। ਕਹਿੰਦੇ ਧੁਰਗ ਧੁਰ ਜਿਨ੍ਹਾਂ ਦਾ ਮਸਤਕ ਲਿਖਾਸ ਲਿਖਿਆ ਹੋਇਆ, ਉਹਨਾਂ ਨੂੰ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਤਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਕਹਿੰਦੇ ਉਹ ਧੰਨ ਨੇ ਜਿਨ੍ਹਾਂ ਨੇ ਸਤਿਗੁਰੂ ਦੀ ਸਤ ਸੰਗਤ ਵਿੱਚ ਪ੍ਰਾਪਤ ਕਰਕੇ ਮਨ ਔਰ ਹਿਰਦਾ ਇੱਕ ਹੋ ਕੇ ਸਤਿਗੁਰੂ ਦੀ ਸੰਗਤ ਪ੍ਰਾਪਤ ਕਰਦੇ ਨੇ। ਜੇ ਕੋਈ ਬਾਹਰੋਂ ਗੁਰੂ ਦਾ ਪਿਆਰਾ ਮਿਲ ਜਾਏ, ਗੁਰਮੁਖ ਮਿਲ ਜਾਏ, ਸਿੱਖ ਸੰਗਤ ਭਾਈ ਮਿਲ ਜਾਏ, ਉਹਨਾਂ ਨਾਲ ਬਚਨ ਬਿਲਾਸ ਕਰਕੇ ਉਹਨਾਂ ਕੋਲੋਂ ਨਾਮ ਦੀ ਸੋਝੀ ਪ੍ਰਾਪਤ ਕਰਦੇ ਨੇ, ਉਹ ਵੀ ਧੰਨ ਨੇ। ਦੋਵਾਂ ਯੁੱਗਾਂ ਵਿੱਚ ਧੰਨ ਨੇ, ਕਲਯੁੱਗ ਵਿੱਚ ਵੀ ਔਰ ਤ੍ਰੇਤੇ ਦੇ ਵਿੱਚ ਵੀ ਜਦੋਂ ਧਿਆਨ ਉਹਨਾਂ ਦਾ ਜਾਂਦਾ ਹੈ ਤਾਂ ਧੰਨ ਨੇ ਉਹ ਜਿਨ੍ਹਾਂ ਨੇ ਸਤ ਸੰਗਤ ਪ੍ਰਾਪਤ ਕੀ ਕਰ ਲਈ ਹੈ। ਜਿਤ ਹਰ ਰਸ ਪਾਇਆ, ਉਹਨਾਂ ਨੇ ਹਰ ਰਸ ਦੀ ਪ੍ਰਾਪਤੀ ਕੀਤੀ ਹੈ। ਉਹਨਾਂ ਨੂੰ ਸੋਝੀ ਹੈ ਵੀ ਸਾਡਾ ਮਨ ਕੀ ਕਰ ਰਿਹਾ ਹੈ, ਕਿਹੜੇ ਖੱਟਾਂ ਤੇ ਖੇਡ ਰਿਹਾ ਹੈ, ਇਹ ਮਾਇਆ ਦਾ ਵਪਾਰ ਕਰ ਰਿਹਾ ਕਿ ਨਾਮ ਦਾ ਕਰ ਰਿਹਾ। ਨਾਮ 'ਚ ਰੰਗੇ ਰਹਿੰਦੇ ਨੇ। ਫਿਰ ਮਾਇਆ ਦੇ ਜਿਹੜੇ ਮਾਇਆ ਜਿਹੜੀ ਕੁਛ ਨਹੀਂ ਵਿਗਾੜਦੀ ਉਹਨਾਂ ਦਾ, ਕਿਉਂਕਿ ਮਾਇਆ ਵੀ ਸੱਚ ਦੇ ਹੁਕਮ ਵਿੱਚ ਹੀ ਕਾਰ ਕਰ ਰਹੀ ਹੈ। ਸੋ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਜਿਨ੍ਹਾਂ ਨੇ ਹਰ ਦੀ ਰਸ ਦੀ ਪ੍ਰਾਪਤੀ ਕਰ ਲਈ। ਮਿਲ ਜਨ ਨਾਨਕ ਨਾਮ ਪ੍ਰਗਾਸ, ਉਹ ਜਨ ਨੇ ਉਹ ਮਿਲੇ ਹੋਏ ਨੇ। ਨਾਨਕ ਜੀ ਕਹਿੰਦੇ ਉਹਨਾਂ ਦੇ ਕੋਲ ਨਾਮ ਦਾ ਪ੍ਰਕਾਸ਼, ਨਾਮ ਦੀ ਸੋਝੀ ਹੈ। ਆਪਣੇ ਆਪ ਦੀ ਵੀ ਆਪਾਂ ਮਨ ਕਰਕੇ ਸੋਝੀ ਗੁਰਬਾਣੀ ਗਿਆਨ ਸਾਨੂੰ ਕਰਾ ਰਹੇ ਨੇ। ਸੰਸਾਰ ਤੇ ਵਿਚਰਦੇ ਹਾਂ, ਗੁਰਮੁਖ ਪਿਆਰੇ ਭਗਤ ਜਨ ਕਿਸੇ ਵੀ ਧਰਮ ਕਿਸੇ ਵੀ ਪੰਥੀ ਦੇ ਹੋਣ, ਕਿਤੇ ਵੀ ਉਹ ਮਿਲ ਜਾਣ, ਕਿਤੇ ਗੱਲਬਾਤ ਚੱਲ ਜੇ ਤਾਂ ਨਾਮ ਬਾਰੇ ਜ਼ਰੂਰ ਪੁੱਛਣਾ ਚਾਹੀਦਾ ਹੈ। ਉਹਨਾਂ ਦੇ ਕੋਲੋਂ ਪੁੱਛਣਾ ਚਾਹੀਦਾ ਮਨ ਨੂੰ ਕਿਵੇਂ ਸਾਧੀਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਉਹ ਕਿਹੜਾ ਗਿਆਨ ਹੈ ਜਿਹੜਾ ਗੁਰਬਾਣੀ ਦਾ ਮਨ ਨੂੰ ਬੰਨ੍ਹ ਲੈਂਦਾ ਹੈ, ਭਾਵ ਸੰਭਾਲ ਲੈਂਦਾ ਹੈ, ਔਗਣਾਂ ਤੋਂ ਬਚਾ ਲੈਂਦਾ ਹੈ। ਇਹ ਭੌਜਲ ਸੰਸਾਰ 'ਚ ਰਹਿੰਦੇ ਰਹਿੰਦਿਆਂ ਸੱਚ ਕੱਢ ਦੀ ਸੋਝੀ ਬਖਸ਼ ਦਿੰਦਾ ਹੈ ਔਰ ਜੰਮਣਾ ਇਹ ਜੀਵਨ ਜਿਹੜਾ ਲਿਆ ਹੋਇਆ ਸਫਲਾ ਹੋ ਜਾਂਦਾ ਹੈ। ਗੁਰਬਾਣੀ ਗੁਰੂ ਸਾਨੂੰ ਇਹ ਉਪਦੇਸ਼ ਕਰ ਰਹੇ ਨੇ। ਧੰਨ ਗੁਰੂ ਸਾਹਿਬ, ਧੰਨ ਗੁਰੂ ਦੇ ਪਿਆਰੇ, ਧੰਨ ਇਹਨਾਂ ਅੱਖਰਾਂ ਵਿੱਚ ਸਾਨੂੰ ਮਿਲਿਆ ਹੋਇਆ ਗਿਆਨ, ਜਿਹੜਾ ਆਪਾਂ ਕੋਈ ਵੀ ਵੀਰ ਭਰਾ ਭੈਣ ਗੁਰਬਾਣੀ ਨੂੰ ਪੜ੍ਹ ਕੇ, ਸੁਣ ਕੇ, ਮੰਨ ਕੇ ਆਪਣੇ ਆਪ ਦੀ ਸੋਝੀ ਪ੍ਰਾਪਤ ਕਰਕੇ ਇਹ ਇਹ ਜੀਵਨ ਸਫਲਾ ਕਰ ਸਕਦਾ ਹੈ। ਸੋ ਇਹਨਾਂ ਬੇਨਤੀਆਂ ਦੇ ਨਾਲ ਹੀ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।